ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ channel Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਚੈਨਲ ਤੇ ਨਵੇਂ ਨੇ ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਤੇ ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਤੁਹਾਡੇ ਲਈ ਅੱਜ ਦੀ ਵੈਰਾਈਟੀ ਲੈ ਕੇ ਆਏ ਆ, ਉਹ ਜੋ ਸਰਦੀ ਵਾਲੇ ਸੂਟ ਹੈਗੇ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਉਹ ਰਹਿਣਗੇ। ਤੇ ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਭੈਣੇ, ਐਤਕੀਂ ਸਰਦੀ ਬਹੁਤ ਘੱਟ ਪਈ ਹੈ ਤੇ ਸਾਡੇ ਕੋਲੇ ਮਾਲ ਬਹੁਤ ਸਟਾਕ ਪਿਆ ਇਕੱਠਾ ਹੋਇਆ ਪਿਆ ਹੈਗਾ, ਤੇ ਇਸ ਕਰਕੇ ਵੀ ਸਾਨੂੰ ਹੁਣ ਬਹੁਤ ਹੀ ਵਾਜਬ ਰੇਟਾਂ ਤੇ ਤੁਹਾਡੇ ਲਈ ਪੈਣਗੇ। ਬਹੁਤ ਹੀ ਘੱਟ ਰੇਟਾਂ 'ਚ ਕੱਢਣੇ ਪੈ ਰਹੇ ਨੇ, ਕੁਝ ਪੱਲੇ ਪਾ ਕੇ ਤੇ ਕੁਝ ਬਸ ਆਏ ਰੇਟ ਅਸੀਂ ਤੁਹਾਨੂੰ ਦੇ ਰਹੇ ਹਾਂ। ਇਸ ਮੌਕੇ ਦਾ ਫਾਇਦਾ ਤੁਸੀਂ ਸਾਰੀਆਂ ਭੈਣਾਂ ਉਠਾ ਸਕਦੇ ਹੋ, ਕਿਉਂਕਿ ਇਹੀ ਸੂਟ ਤੁਹਾਨੂੰ ਅਗਲੀ ਸਰਦੀ 'ਚ ਪੰਜ ਪੰਜ ਸੌ, ਸੱਤ ਸੱਤ ਸੌ ਦੀ ਰੇਂਜ 'ਚ ਮਿਲਣਗੇ, ਜਿਹੜੇ ਅੱਜ ਤੁਹਾਨੂੰ ਤਿੰਨ ਸੌ, ਸਾਢੇ ਤਿੰਨ ਸੌ, ਤਿੰਨ ਸੌ ਪੰਜਾਹ, ਜਿਹੜੇ ਹਜ਼ਾਰ ਹਜ਼ਾਰ ਵਾਲੇ ਸੂਟ ਹੈ ਉਹ ਤੁਹਾਨੂੰ ਮਿਲਣਗੇ ਜਿਵੇਂ ਛੇ ਸੌ, ਛੇ ਸੌ ਪੰਜਾਹ ਰੁਪਏ ਦੀ ਰੇਂਜ ਤੁਹਾਨੂੰ ਮਿਲਣਗੇ। ਤੇ ਕੱਪੜਾ ਜਿਨ੍ਹਾਂ ਦਾ ਬਹੁਤ ਵਧੀਆ ਰਹੂਗਾ ਤੇ ਕੋਈ ਲਾਂਭਾ ਨਹੀਂ, ਕੋਈ ਮਤਲਬ ਬੁਰ ਨਹੀਂ ਆਉਣਾ ਤੇ ਫੁੱਲ ਗਰੰਟੀ ਹੋਊਗੀ ਕੱਪੜੇ ਦੀ। ਕੱਪੜਾ ਬਹੁਤ ਵਧੀਆ ਰਹਿਣ ਵਾਲਾ ਹੈਗਾ। ਤੇ ਆਜੋ ਅੱਜ ਤੁਹਾਨੂੰ ਦਿਖਾਉਣੇ ਆਪਣੇ ਇਹ ਵਾਲੇ ਸੂਟ। ਇਹ ਵਾਲਾ ਆਪਣਾ ਸੂਟ ਹੈਗਾ, ਦੇਖੋ ਇਹ ਸਿੰਗਲ ਸੂਟ ਹੀ ਰਹਿ ਗਿਆ ਆਪਣੇ ਕੋਲ। ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਆਪਾਂ ਦਿਖਾਇਆ ਵਾ, ਇਹ ਸੈੱਟ ਸੀਗਾ ਆਪਣੇ ਕੋਲੇ ਚਾਰ ਸੂਟਾਂ ਦਾ। ਦੇਖੋ ਇਹ ਸਿੰਗਲ ਪੀਸ ਰਹਿ ਗਿਆ। ਇਹ ਦੋ ਤਿੰਨ ਸੈੱਟ ਆਏ ਸੀਗੇ ਆਪਣੇ ਕੋਲੇ, ਸੇਲ ਹੋ ਗਏ ਸੀ। ਇਹ ਜੀ ਸੇਮ ਸੇਮ ਕਲਰ ਦੇ ਇੱਕ ਦੋ ਪੀਸ ਪਏ ਹੋਣਗੇ ਸ਼ਾਇਦ, ਮੇਰੇ ਹਿਸਾਬ ਨਾਲ ਸ਼ਾਇਦ ਇੱਕੋ ਹੀ ਹੋਵੇ, ਬਾਕੀ ਦੇਖਣਾ ਪਊਗਾ। ਜੇ ਹੋ ਸਕਦਾ ਸੇਮ ਪੀਸ ਸੇਮ ਕਲਰ ਦਾ ਇੱਕ ਪੀਸ ਹੋਰ ਪਿਆ ਹੋਵੇ ਤਾਂ, ਨਹੀਂ ਤਾਂ ਇੱਕ ਪੀਸ ਹੀ ਹੈ ਸ਼ਾਇਦ ਮੇਰੇ ਹਿਸਾਬ ਨਾਲ ਇਹ। ਤੇ ਤੁਸੀਂ ਦੇਖ ਲਓ ਜੇ ਤੁਹਾਨੂੰ ਪਸੰਦ ਹੈ। ਵੇਖੋ ਪਸ਼ਮੀਨੇ ਦਾ ਸੂਟ ਹੈ ਜੀ ਇਹ ਵਾਲਾ, ਤੇ ਬਹੁਤ ਵਧੀਆ। ਇਹਦੇ ਨਾਲ ਵੇਖੋ ਵੂਲਨ ਦੀ ਬਾਟਮ ਲੱਗੀ ਹੋਈ ਹੈ ਪਸ਼ਮੀਨੇ ਦੀ, ਤੇ ਇਸ ਤਰ੍ਹਾਂ ਇਹਦੇ ਨਾਲ ਸਟਾਲ ਹੈਗਾ ਆਹ ਵਾਲਾ। ਦੇਖੋ ਇਦਾਂ ਦਾ ਸਟਾਲ ਹੈ ਇਹਦੇ ਨਾਲ, ਬਹੁਤ ਵਧੀਆ। ਦੇਖੋ ਦੂਰੋਂ ਐ ਲੱਗਦਾ ਜਿਵੇਂ ਪੇਂਟ ਕੀਤਾ ਵਾ ਹੁੰਦਾ ਡਿਜ਼ਾਈਨ, ਬਹੁਤ ਸਫਾਈ ਦਾ ਕੰਮ ਹੈ। ਕਲਰ ਇਹਦਾ ਹੈਗਾ ਡਾਰਕ ਮਸਟਰਡ ਜਿਹਾ ਕਲਰ ਹੈਗਾ। ਦੇਖੋ ਜੀ, ਕਲਰ ਬਿਲਕੁਲ ਸੇਮ ਆ ਰਿਹਾ ਵੀਡੀਓ 'ਚ। ਦੇਖੋ ਬਹੁਤ ਸੋਹਣਾ ਸੂਟ ਹੈਗਾ। ਇਹਦਾ ਰੇਟ ਸੀਗਾ ਜੀ ਨੌ ਸੌ ਰੁਪਏ, ਅੱਠ ਸੌ ਪੰਜਾਹ ਰੁਪਏ, ਇਸ ਤਰ੍ਹਾਂ ਦਾ ਰੇਟ ਸੀਗਾ। ਅੱਜ ਤੁਹਾਨੂੰ ਪਊਗਾ ਪੰਜ ਸੌ ਪਝੱਤਰ ਰੁਪਏ। ਪੰਜ ਸੌ ਪਝੱਤਰ ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਪੰਜ ਸੌ ਪਝੱਤਰ ਰੁਪਏ ਦਾ ਰੇਟ ਪਊਗਾ ਜੀ ਤੁਹਾਨੂੰ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਰਖਵਾ ਸਕਦੇ ਆ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਆ ਉਹ ਵੀ ਦੇਖੋ ਸੂਟ ਦੇਖ ਲਓ, ਉਹ ਵੀ ਰਖਵਾ ਸਕਦੇ ਆ ਜੇ ਆਪਣੇ ਆਰਡਰ ਉਹਨਾਂ ਨੇ ਸੂਟ ਰਖਵਾਉਣਾ ਤਾਂ। ਇਹ ਵਾਲਾ ਬਹੁਤ ਸੋਹਣਾ ਸੂਟ ਹੈ ਜੀ, ਪੰਜ ਸੌ ਪਝੱਤਰ ਰੁਪਏ ਦਾ ਰੇਟ ਹੈਗਾ। ਸ਼ਿਪਿੰਗ ਅਲੱਗ ਤੋਂ ਹੋਵੇਗੀ। ਇੱਕ ਸੂਟ ਲੈਣਾ ਸੱਠ ਰੁਪਏ ਸ਼ਿਪਿੰਗ ਲੱਗੂਗੀ ਜੀ ਇੰਡੀਆ 'ਚ। ਦੇਖੋ ਜੇ ਕਿਸੇ ਨੂੰ ਵੀ ਪਸੰਦ ਆ ਸੂਟ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਰਖਵਾ ਸਕਦੇ ਹੋ। ਆਪਣਾ ਅਗਲਾ ਸੂਟ ਹੈ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ ਦੇਖੋ। ਹਾਂਜੀ, ਇਹ ਵੀ ਸਿੰਗਲ ਸੂਟ ਹੀ ਆਪਣੇ ਕੋਲੇ। ਗ੍ਰੇ ਕਲਰ ਦਾ ਸ਼ਰਟ ਹੈ, ਦੇਖੋ ਇਸ ਤਰ੍ਹਾਂ ਗ੍ਰੇ ਕਲਰ ਦਾ ਸ਼ਰਟ ਹੈ ਇਹ। ਇਸ ਤਰ੍ਹਾਂ ਇਹਦੇ ਪੱਟੀ ਬਣੀ ਹੋਈ ਹੈ ਉੱਪਰ ਤੇ ਨੀਚੇ ਇਹਦੇ ਆ ਚੀਜ਼ ਆ ਗਿਆ, ਬਾਰਡਰ ਆ ਗਿਆ, ਇਸ ਤਰ੍ਹਾਂ ਬਾਜੂ ਤੇ ਆ ਗਿਆ। ਇਹਦਾ ਗ੍ਰੇ ਕਲਰ ਹੈ ਜੀ, ਦੇਖੋ ਗ੍ਰੇ ਕਲਰ ਦਾ ਸ਼ਰਟ ਹੈ ਤੇ ਇਹ ਵਾਲੀ ਇਹਦੀ ਬਾਟਮ ਹੈ ਬਲੂ ਕਲਰ ਦੀ, ਬਲੂ ਕਲਰ ਦੀ ਬਾਟਮ ਹੈ ਤੇ ਇਹ ਵਾਲਾ ਇਹਦਾ ਸਟਾਲ ਹੈ। ਦੇਖੋ ਹਾਂਜੀ, ਇਹ ਵੀ ਬਹੁਤ ਵਧੀਆ ਸੂਟ ਹੈਗਾ, ਪਸ਼ਮੀਨੇ ਦਾ ਹੈਗਾ। ਇਹ ਵੀ ਗਰਮ ਸੂਟ ਹੈ ਪੂਰਾ ਵਧੀਆ। ਦੇਖੋ, ਇਸ ਤਰ੍ਹਾਂ ਦਾ ਤਾਂ ਸ਼ਾਲ ਹੈਗਾ, ਦੇਖੋ ਪੂਰਾ ਡਬਲ ਸ਼ਾਲ ਹੈ। ਹਾਂਜੀ, ਇਸ ਤਰ੍ਹਾਂ ਦੇਖੋ, ਇਹਦੇ ਨੀਚੇ ਇਸ ਤਰ੍ਹਾਂ ਬਣਿਆ ਵਾ ਡਿਜ਼ਾਈਨ। ਬਹੁਤ ਸੋਹਣਾ ਸੂਟ ਹੈਗਾ। ਗ੍ਰੇ ਕਲਰ, ਬਲੂ ਕਲਰ ਦੀ ਬਾਟਮ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਇਹਦਾ ਪ੍ਰਾਈਸ ਵੀ ਪੰਜ ਸੌ ਪੰਜਾਹ ਰੁਪਏ ਰਹੂਗਾ। ਜੇ ਕਿਸੇ ਭੈਣ ਨੂੰ ਵੀ ਸੂਟ ਪਸੰਦ ਆ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਪੰਜ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ। ਇਹ ਵਾਲਾ ਅੱਠ ਸੌ ਰੁਪਏ ਦਾ ਸੂਟ ਸੀਗਾ, ਅੱਜ ਇਹਦਾ ਰੇਟ ਹੈਗਾ ਪੰਜ ਸੌ ਪੰਜਾਹ ਰੁਪਏ। ਵਧੀਆ ਕੱਪੜਾ, ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਲਓ ਜੀ। ਪਲੀਜ਼ ਆਰਡਰ ਜਲਦੀ ਕਰਿਆ ਕਰੋ ਜੀ, ਲੇਟ ਨਾ ਹੋਇਆ ਕਰੋ। ਤੁਸੀਂ ਤਿੰਨ ਚਾਰ ਦਿਨ ਹੋ ਜਾਂਦੇ ਵੀਡੀਓ ਅਪਲੋਡ ਕਰੀ ਨੂੰ, ਉਸ ਤੋਂ ਬਾਅਦ ਤੁਸੀਂ ਆਰਡਰ ਕਰਦੇ ਹੋ, ਉਦੋਂ ਤੱਕ ਸੂਟ ਨਾ ਸਾਡੇ ਕੋਲ ਸੇਲ ਹੋ ਜਾਂਦੇ ਆ। ਪਲੀਜ਼ ਜਲਦੀ ਆਰਡਰ ਕਰਿਆ ਕਰੋ ਤੁਸੀਂ। ਹਾਂਜੀ, ਆਪਾਂ ਅਗਲਾ ਸੂਟ ਦਿਖਾਉਣੇ ਆਪਣਾ। ਹਾਂਜੀ, ਇੱਕ ਇਹ ਵਾਲਾ ਸੂਟ ਆਪਣਾ ਦੇਖੋ, ਇਹ ਵੀ ਅੰਬੀ ਵਾਲਾ ਡਿਜ਼ਾਈਨ ਆ ਗਿਆ, ਬਹੁਤ ਸੋਹਣਾ ਡਿਜ਼ਾਈਨ ਆ। ਦੇਖੋ, ਇਹ ਮਾਊਸ ਕਲਰ ਦਾ, ਦੇਖੋ ਮਾਊਸ ਕਲਰ ਹੈ ਇਹ ਵਾਲਾ, ਬਹੁਤ ਸੋਹਣਾ ਡਿਜ਼ਾਈਨ ਹੈ। ਇੰਨਾ ਸਾਫ਼ ਕੱਪੜਾ, ਇੰਨੀ ਸਫਾਈ ਵਾਲਾ, ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈ, ਬਰੀਕ ਪ੍ਰਿੰਟ ਹੈ। ਇਸ ਤਰ੍ਹਾਂ ਅੰਬੀ ਬਣੀ ਹੋਈ ਹੈ, ਇਸ ਤਰ੍ਹਾਂ ਇਹਦੇ ਨੈਕ ਤੇ ਬਣੀ ਹੋਈ ਹੈ ਪੱਟੀ। ਦੇਖੋ ਵਿੱਚ ਸਟੋਨ ਲੱਗੇ ਹੋਏ ਆ ਇਹਦੇ, ਬਹੁਤ ਸਫਾਈ ਵਾਲਾ ਕੰਮ ਹੈ। ਦੇਖੋ ਇਹਦੇ ਪ੍ਰਿੰਟ ਬਹੁਤ ਸਫਾਈ ਵਾਲਾ। ਦੇਖੋ ਜੀ, ਜੇ ਚੰਗੀ ਬ੍ਰਾਂਡ ਦਾ ਕੱਪੜਾ ਹੁੰਦਾ ਨਾ, ਉਹਦਾ ਉਹਦਾ ਪ੍ਰਿੰਟ ਮਤਲਬ ਬਹੁਤ ਸਫਾਈ ਵਾਲਾ ਕੰਮ ਹੁੰਦਾ ਉਹਦਾ। ਤੇ ਜੇ ਇਹਨਾਂ ਦੇ ਡਿਜ਼ਾਈਨ ਗੰਦੇ ਜਿਹੇ ਹੁੰਦੇ ਆ, ਜਿਹੜਾ ਮਤਲਬ ਦੂਜਾ ਕੱਪੜਾ ਹੁੰਦਾ ਆਮ ਹੀ, ਉਹਦੇ ਡਿਜ਼ਾਈਨ ਵੀ ਨਹੀਂ ਸੋਹਣੇ ਹੁੰਦੇ ਤੇ ਕੱਪੜਾ ਵੀ ਨਹੀਂ ਵਧੀਆ ਹੁੰਦਾ। ਜੇ ਤਾਂ ਤੁਸੀਂ ਸਟਾਲ ਨਾਲ ਲੈਣਾ ਜੀ, ਇਹਦਾ ਰੇਟ ਰਹੂਗਾ ਸਾਢੇ ਪੰਜ ਸੌ ਰੁਪਏ। ਜੇ ਤੁਸੀਂ ਸਟਾਲ ਨਹੀਂ ਲੈਣਾ ਤਾਂ ਇਹਦਾ ਰੇਟ ਰਹੂਗਾ ਪੰਜ ਸੌ ਰੁਪਏ, ਸ਼ਿਪਿੰਗ ਅਲੱਗ ਤੋਂ ਹੋਊਗੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਤੁਸੀਂ ਸੂਟ ਆਪਣੇ ਲਈ ਰਖਵਾ ਸਕਦੇ ਹੋ। ਪੰਜ ਸੌ ਪੰਜਾਹ ਰੁਪਏ with stole, without stole stole ਤੋਂ ਪੰਜ ਸੌ ਰੁਪਏ, ਸ਼ਿਪਿੰਗ ਅਲੱਗ। ਹਾਂਜੀ, ਦੇਖੋ ਇਹ ਵਾਲਾ ਸੂਟ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਹੋਊਗਾ ਜੀ, ਇਹ 'ਚ ਚਾਰ ਕਲਰ ਸੀਗੇ ਆਪਣੇ ਕੋਲ ਉਦੋਂ। ਇਹ ਸਿੰਗਲ ਕਲਰ ਰਹਿ ਗਿਆ, ਬਲੂ ਕਲਰ ਦੀ ਬਾਟਮ ਹੈ ਇਹਦੇ ਨਾਲ, ਪਸ਼ਮੀਨੇ ਦਾ ਸੂਟ ਹੈ ਇਹ ਵਾਲਾ, ਸਿੰਗਲ ਕਲਰ ਰਹਿ ਗਿਆ ਜੀ। ਇਹਦਾ ਰੇਟ ਹੈਗਾ, ਤੁਸੀਂ ਦੇਖਿਆ ਸੀ, ਇਹਦੇ ਨਾਲ ਵਧੀਆ ਸ਼ਾਲ ਹੈਗਾ। ਦੇਖੋ ਇਸ ਤਰ੍ਹਾਂ ਦਾ ਸ਼ਾਲ ਹੈ ਇਹ। ਇਹ ਚਾਰ ਕਲਰ ਆਏ ਸੀਗੇ ਆਪਣੇ ਕੋਲੇ। ਹਾਂਜੀ, ਦੇਖੋ ਇਹ ਵਾਲਾ ਇਹਦਾ ਸ਼ਾਲ ਹੈ, ਬਹੁਤ ਸੋਹਣਾ। ਇਹ ਆਪਣੇ ਸੇਲ ਹੋ ਗਏ ਜੀ, ਇਹ ਸਿੰਗਲ ਪੀਸ ਰਹਿ ਗਿਆ। ਇਹਦਾ ਰੇਟ ਹੈਗਾ ਜੀ, ਇਹ ਪਹਿਲਾਂ ਅੱਠ ਸੌ ਪੰਜਾਹ ਦਾ ਸੀਗਾ, ਇਹਦਾ ਰੇਟ ਹੈਗਾ ਜੀ ਛੇ ਸੌ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਛੇ ਸੌ ਰੁਪਏ ਰੇਟ ਹੈਗਾ ਤੇ ਬਹੁਤ ਵਧੀਆ ਕੱਪੜਾ ਜੀ, ਤੁਸੀਂ ਬੇਚਿੰਤ ਹੋ ਕੇ ਲੈ ਸਕਦੇ ਹੋ। ਕੋਈ ਬੁਰ ਨਹੀਂ, ਕੋਈ ਸਿੱਜਣਾ ਨਹੀਂ, ਕੋਈ ਰੰਗ ਨਹੀਂ ਖਰਾਬ ਹੋਊਗਾ, ਹਨਾ। ਭਲਾ ਤੁਸੀਂ ਦਸ ਸਰਦੀਆਂ ਹੰਢਾਈ ਚਲਿਓ ਤਾਂ ਵੀ ਸੂਟ ਖਰਾਬ ਨਹੀਂ ਹੁੰਦਾਗਾ। ਤੇ ਭੈਣਾਂ ਪਲੀਜ਼ ਜਲਦੀ ਤੋਂ ਜਲਦੀ ਆਰਡਰ ਕਰੋ ਆਪਣੇ ਸੂਟ ਸਕਰੀਨਸ਼ਾਟ ਲੈ ਕੇ। ਜੀ, ਇੱਕ ਇਹ ਵਾਲਾ ਆ ਗਿਆ ਆਪਣੇ ਕੋਲ ਸੂਟ, ਡਿਜੀਟਲ ਪ੍ਰਿੰਟ ਹੈ ਇਹ ਵਾਲਾ। ਦੇਖੋ ਇਸ ਤਰ੍ਹਾਂ ਇਹ ਆਲ ਓਵਰ ਸ਼ਰਟ ਹੈਗਾ ਤੇ ਜਿਹੜੇ ਬਾਟਮ ਹੈ ਨਾ ਇਹਦੀ, ਇਸ ਤਰ੍ਹਾਂ ਪਲੇਨ ਬਾਟਮ ਹੈ ਤੇ ਪਲੇਨ ਬਾਟਮ ਦੇ ਇਸ ਤਰ੍ਹਾਂ ਫਲਾਵਰ ਬਣਿਆ ਵਾ। ਇਹ ਪੌਂਚਾਂ ਤੇ ਫਲਾਵਰ ਆ ਜਾਊਗਾ ਇਸ ਤਰ੍ਹਾਂ ਬਾਟਮ ਦੀ ਮੂਹਰੀ ਤੇ। ਹਾਂਜੀ, ਇਹ ਆਪਣੇ ਕੋਲ ਚਾਰ ਕਲਰ ਆਏ ਸੀਗੇ, ਇਹ ਸਿੰਗਲ ਕਲਰ ਰਹਿ ਗਿਆ ਆਪਣੇ ਕੋਲ।
ਤੇ ਇਹਦਾ ਕਲਰ ਹੈਗਾ ਜੀ ਗਾਜਰੀ ਜਿਹਾ ਕਲਰ ਹੈ, ਲਾਈਟ ਗਾਜਰੀ ਜਿਹਾ ਕਲਰ ਹੈਗਾ। ਬਹੁਤ ਸੋਹਣਾ ਕਲਰ ਹੈ, ਦੇਖੋ ਬਹੁਤ ਸੋਹਣਾ ਪ੍ਰਿੰਟ ਹੈ। ਤੇ ਇਹ ਸੂਟ ਸੀਗਾ ਜੀ ਅੱਠ ਸੌ ਪੰਜਾਹ ਦਾ, ਬਿਨਾਂ ਦੁਪੱਟੇ ਤੋਂ ਸੀਗਾ ਇਹ ਅੱਠ ਸੌ ਪੰਜਾਹ ਦਾ। ਜਿਹੜੇ ਦੁਪੱਟੇ ਸਣੇ ਆਏ ਸੀ ਇਹਦੇ ਨਾਲ ਉਹ ਸੀਗਾ ਜੀ ਸਾਢੇ ਬਾਰਾਂ ਸੌ ਦਾ। ਇਹ ਅੱਠ ਸੌ ਪੰਜਾਹ ਦਾ ਸੂਟ ਸੀਗਾ ਬਿਨਾਂ ਦੁਪੱਟੇ ਤੋਂ। ਅੱਜ ਦਾ ਰੇਟ ਹੈਗਾ ਇਹਦਾ ਛੇ ਸੌ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤੇ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ। ਮੇਰੀ ਗਰੰਟੀ ਹੈ ਜੀ, ਇਸ ਰੇਂਜ 'ਚ ਤੁਹਾਨੂੰ ਸੂਟ ਨਹੀਂ ਮਿਲੂਗਾ। ਤੇ ਭੈਣਾਂ ਨੂੰ ਰਿਕੁਐਸਟ ਹੈ ਪਲੀਜ਼ ਹੁਣ ਲੈ ਕੇ ਨਾ ਸੂਟ ਇਹ ਤੁਸੀਂ ਸਟਿਚ ਕਰਵਾ ਕੇ ਰੱਖ ਲਓ ਆਪਦਾ, ਜਾਂ ਆਪਣਾ ਹੁਣ ਤੁਸੀਂ ਲੈ ਕੇ ਰੱਖ ਦਿਓ, ਅਗਲੀ ਸਰਦੀ ਚੜ੍ਹਨ ਤੋਂ ਪਹਿਲਾਂ ਇੱਕ ਮਹੀਨਾ ਸਟਿਚ ਕਰਵਾ ਕੇ ਰੱਖ ਲਿਓ ਤੇ ਫਿਰ ਤੁਹਾਨੂੰ ਨਾ ਟੇਲਰਾਂ ਦੀਆਂ ਮਿੰਨਤਾਂ ਨਹੀਂ ਕਰਨੀਆਂ ਪੈਂਦੀਆਂ ਵੀ ਸਾਡਾ ਸੂਟ ਜਲਦੀ ਸਿਉਂ ਦਿਓ। ਇਸ ਕਰਕੇ ਤੁਸੀਂ ਹੁਣ ਸੂਟ ਲੈ ਕੇ ਨਾ ਆਪਣਾ ਅਗਲੀ ਸਰਦੀ ਵਾਸਤੇ ਰੱਖ ਸਕਦੇ ਹੋ। ਹਜੇ ਪੰਦਰਾਂ ਕੁ ਦਿਨ ਤਾਂ ਠੰਡ ਹੋਰ ਪਊਗੀ ਜੀ, ਪਰ ਐਂ ਵੀ ਉਦੋਂ ਤੱਕ ਤਾਂ ਸੂਟ ਸਟਿਚ ਵੀ ਨਹੀਂ ਹੁੰਦਾ ਹਨਾ, ਕੋਈ ਵੀ ਨਹੀਂ ਇੰਨੀ ਜਲਦੀ ਕਰਕੇ ਦਿੰਦਾ। ਇਹ ਤੁਸੀਂ ਅਗਲੀ ਸਰਦੀ 'ਚ ਪਾ ਸਕਦੇ ਹੋ ਸੂਟ ਸਟਿਚ ਕਰਵਾ ਕੇ। ਬਹੁਤ ਸੋਹਣਾ ਸੂਟ ਹੈ, ਦੇਖੋ ਛੇ ਸੌ ਰੁਪਏ ਰੇਟ ਹੈ ਇਹਦਾ। ਅਲਪਾਈਨ ਬੇਸ ਤੇ ਹੈ ਜੀ ਇਹ, ਅਲਪਾਈਨ ਦਾ ਫੈਬਰਿਕ ਇਹਦਾ ਬਹੁਤ ਵਧੀਆ ਤੇ ਬੁਰ ਦੀ ਗਰੰਟੀ ਹੈ, ਨਾ ਸਿੱਜੇ ਨਾ ਬੁਰ ਆਵੇ ਤੇ ਨਾ ਇਹ ਰੰਗ ਖਰਾਬ ਹੋਵੇ ਇਹਦਾ। ਫੁੱਲ ਗਰੰਟੀ ਹੈ ਜੀ ਕੱਪੜੇ ਦੀ, ਬੇਚਿੰਤ ਹੋ ਕੇ ਲੈ ਕੇ ਨਾ ਤੁਸੀਂ ਪੂਰਾ ਐਂ ਕੁੱਟ-ਕੁੱਟ ਕੇ ਹੰਢਾਓਗੇ ਇਸ ਕੱਪੜੇ ਨੂੰ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣੇ ਤੁਹਾਨੂੰ। ਇਹ ਆਪਣਾ ਅਗਲਾ ਸੂਟ ਹੈ, ਦੇਖੋ ਇਹਦੇ ਨਾਲ ਦੇ ਵੀ ਪਹਿਲਾਂ ਚਾਰ ਕਲਰ ਆਏ ਸੀ ਆਪਣੇ ਕੋਲ। ਹਾਂਜੀ, ਇਹ ਸਿੰਗਲ ਸੂਟ ਹੀ ਰਹਿ ਗਿਆ। ਦੇਖੋ ਕੋਟਰਾਈਜ਼ ਫੈਬਰਿਕ ਹੈ ਇਹ, ਮਸਟਰਡ ਕਲਰ ਹੈ, ਵਧੀਆ ਵਾਲੀ ਕੋਟਰਾਈਜ਼ ਹੈ ਜੀ ਇਹ, ਉਹ ਵਾਲੀ ਨਹੀਂ, ਹਲਕੀ ਜਿਹੀ ਨਹੀਂ ਹੈਗੀ ਜਿਹੜੀ ਮਤਲਬ ਵੀ ਉਹ ਸਿੱਜ ਜਿਹੀ ਜਾਂਦਾ ਨਾ ਵਿੱਚੋਂ ਵਾਈਟ ਵਾਈਟ ਧਾਗੇ ਨਿਕਲੇ ਹੁੰਦੇ ਹੁੰਦੇ ਜਦੋਂ ਆਪਾਂ ਸਟਿਚ ਕਰਦੇ ਆ, ਉਹ ਵਾਲੀ ਨਹੀਂ, ਵਧੀਆ ਵਾਲੀ ਕੋਟਰਾਈਜ਼ ਹੈ ਜੀ, ਫੁੱਲ ਗਰੰਟੀ ਹੈ ਕੱਪੜੇ ਦੀ। ਇਹਦੇ ਨਾਲ ਇਹ ਵਾਲੀ ਬਾਟਮ ਹੈ, ਦੇਖੋ ਇਹ ਵਾਲੀ ਬਾਟਮ ਲੱਗੀ ਹੋਈ ਹੈ ਇਹਦੇ ਨਾਲ। ਹਾਂਜੀ, ਵਧੀਆ ਫੈਬਰਿਕ ਬਾਟਮ ਦਾ ਬਹੁਤ ਵਧੀਆ ਹੈਗਾ। ਦੇਖੋ ਪਸ਼ਮੀਨਾ ਫੈਬਰਿਕ ਹੈ, ਪਸ਼ਮੀਨਾ ਲੱਗਿਆ ਹੋਇਆ ਇਹਦੇ ਨਾਲ, ਬਹੁਤ ਵਧੀਆ ਮਸਟਰਡ ਕਲਰ ਹੈ ਜੀ ਇਹਦਾ। ਇਹਦਾ ਰੇਟ ਉਦੋਂ ਸੀਗਾ ਜੀ ਸਾਢੇ ਅੱਠ ਸੌ ਰੁਪਏ, ਅੱਠ ਸੌ ਪੰਜਾਹ ਰੁਪਏ ਰੇਟ ਸੀਗਾ ਜੀ। ਅੱਜ ਇਹਦਾ ਅੱਜ ਇਹਦਾ ਰੇਟ ਹੈਗਾ ਸੱਤ ਸੌ ਪੰਜਾਹ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਇਹ ਵਾਲਾ। ਤੁਹਾਨੂੰ ਅਗਲੀ ਸਰਦੀ 'ਚ ਹਜ਼ਾਰ ਤੋਂ ਘੱਟ ਨਹੀਂ ਮਿਲਣਾ ਜੀ ਇਹ ਵਾਲਾ ਸੂਟ। ਇਹ ਆਪਣੇ ਕੋਲੇ ਸਭ ਤੋਂ ਘੱਟ ਰੇਟ ਹੈ ਜੀ ਇਹ ਵਾਲੇ ਸੂਟ ਦਾ। ਆਪਣੀ ਗਰੰਟੀ ਹੈ ਜੀ ਇਹਦਾ, ਇਸ ਫੈਬਰਿਕ ਦਾ ਸੇਮ ਬ੍ਰਾਂਡ ਦਾ ਸੇਮ ਕੱਪੜਾ ਤੁਸੀਂ ਕਿਤੋਂ ਵੀ ਇੰਨਾ ਸਸਤਾ ਨਹੀਂ ਮਿਲੂਗਾ ਤੁਹਾਨੂੰ। ਇਹ ਆਪਣਾ ਅਗਲਾ ਸੂਟ ਹੈ, ਦੇਖੋ ਇਹ ਫੈਬਰਿਕ ਇਹਦਾ ਅਲਪਾਈਨ ਫੈਬਰਿਕ ਰਹੂਗਾ। ਦੇਖੋ ਇਸ ਤਰ੍ਹਾਂ ਦਾ ਰੈੱਡ ਕਲਰ ਹੈ ਜੀ, ਵਿੱਚ ਯੈਲੋ ਗ੍ਰੀਨ ਤੇ ਵਾਈਟ ਆ ਬਣੀ ਹੋਈ ਬੂਟੀ ਬਣੀ ਹੋਈ ਹੈ। ਕੱਪੜੇ ਦੀ ਫੁੱਲ ਗਾਰੰਟੀ ਹੈ ਜੀ। ਅਲਪਾਈਨ ਦਾ ਤਾਂ ਤੁਹਾਨੂੰ ਪਤਾ ਹੀ ਹੈ ਹਨਾ, ਸਾਰੀਆਂ ਭੈਣਾਂ ਨੂੰ ਪਤਾ ਅਲਪਾਈਨ ਦਾ ਵੀ ਇਹ ਪੂਰਾ ਵਧੀਆ ਕੱਪੜਾ ਹੰਢਦਾ ਗਾ, ਨਾ ਇਹ ਸਿੱਜੇ, ਨਾ ਇਹ ਤੇ ਬੁਰਾ ਆਵੇ, ਨਾ ਇਹਦਾ ਰੰਗ ਖਰਾਬ ਹੋਵੇ। ਜੇ ਤੁਸੀਂ ਪੰਜ ਸਾਲਾਂ ਬਾਅਦ ਵੀ ਕੱਢੋਗੇ ਨਾ ਸਰਦੀ ਵਾਲਾ ਸੂਟ ਤਾਂ ਤੁਹਾਨੂੰ ਐਵੇਂ ਹੀ ਮਤਲਬ ਪ੍ਰੈਸ ਕਰ ਲਓਗੇ, ਤੁਹਾਨੂੰ ਕਿਸੇ ਨੇ ਐ ਨਹੀਂ ਪਛਾਣ ਆਉਣੀ ਵੀ ਇਹ ਨਵਾਂ ਪਾਇਆ ਗਾ ਜਾਂ ਇਹਨਾਂ ਨੇ ਨਿਊ ਸਿਉਂਤਾ ਹੈਗਾ ਕਿ ਵੀ ਇਹ ਪੁਰਾਣੇ ਸਟਿਚ ਕੱਢ ਮਤਲਬ ਅਲਮਾਰੀ ਚੋਂ ਕੱਢ ਕੇ ਪਾਇਆ ਹੋਇਆ ਹੈ। ਇੰਨਾ ਵਧੀਆ ਫੈਬਰਿਕ ਹੁੰਦਾ ਅਲਪਾਈਨ ਦਾ। ਦੇਖੋ ਬਹੁਤ ਵਧੀਆ ਸੂਟ ਸਟਿਚ ਹੋਊਗਾ ਜੀ ਇਹ ਵਾਲਾ। ਇਹਦੇ ਨਾਲ ਜੇ ਤੁਸੀਂ ਵਾਈਟ ਬਾਟਮ ਬਣਾਓਗੇ ਤਾਂ ਵੀ ਚੱਲ ਜੂਗੀ, ਜੇ ਤੁਸੀਂ ਆਲ ਓਵਰ ਸੂਟ ਬਣਾਓਗੇ ਤਾਂ ਵੀ ਬਹੁਤ ਸੋਹਣਾ ਲੱਗੂਗਾ ਇਹ ਵਾਲਾ ਸੂਟ।
ਅਲਪਾਈਨ ਫੈਬਰਿਕ ਹੈ ਜੀ ਇਹਦਾ। ਇਹਦਾ ਰੇਟ ਹੈਗਾ ਜੀ ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਪੰਜਾਹ ਰੁਪਏ ਰੇਟ ਹੈ ਜੀ। ਤੁਹਾਨੂੰ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਅਲਪਾਈਨ ਦਾ ਸੂਟ ਸਰਦੀ 'ਚ ਪੰਜ ਸੌ ਤੋਂ ਘੱਟ ਨਹੀਂ ਮਿਲਦਾ ਜੀ। ਹਾਂਜੀ, ਜੇ ਅਲਪਾਈਨ ਹੈ, ਅਲਪਾਈਨ ਤਾਂ ਅਲਪਾਈਨ ਕਹਿ ਕੇ ਦੇਵਾਂਗੇ ਜੀ। ਦੇਖੋ ਨਾ, ਆਪਾਂ ਗਲਤ ਕੱਪੜਾ ਨਹੀਂ ਦੇਵਾਂਗੇ ਵੀ ਕੱਪੜਾ ਕੋਈ ਹੋਰ ਹੋਊਗਾ ਤੇ ਆਪਾਂ ਤੁਹਾਨੂੰ ਕਹਿ ਦਾਂਗੇ ਅਲਪਾਈਨ। ਅਕਸਰ ਤਾਂ ਇਹ ਤੁਹਾਡੇ ਕੋਲ ਹੀ ਆਉਣਾ ਹੈ ਨਾ, ਜਿਹੜੀ ਭੈਣ ਆਰਡਰ ਕਰੂਗੀ ਉਹਦੇ ਕੋਲ ਹੀ ਜਾਣਾ। ਉਹ ਕੱਪੜਾ ਤਾਂ ਬਾਅਦ ਚ ਅਗਲੇ ਨੂੰ ਪਤਾ ਲੱਗ ਹੀ ਜਾਂਦਾ ਵੀ ਕਿਹੜਾ ਕੱਪੜਾ ਹੈ ਵਾਲਾ। ਹਾਂਜੀ, ਅਲਪਾਈਨ ਫੈਬਰਿਕ ਹੈ ਇਹਦਾ, ਤਿੰਨ ਸੌ ਪੰਜਾਹ ਰੁਪਏ ਰੇਟ ਹੈ ਜੀ। ਸਾਡੀ ਫੁੱਲ ਗਾਰੰਟੀ ਹੈ ਕੱਪੜੇ ਦੀ ਵੀ ਤੁਹਾਨੂੰ ਪੰਜ ਸੌ ਤੋਂ ਘੱਟ ਨਹੀਂ ਮਿਲੂਗਾ ਅਲਪਾਈਨ ਦਾ ਸੂਟ। ਦੇਖੋ, ਬਹੁਤ ਸੋਹਣਾ ਸਟਿਚ ਹੋਊਗਾ। ਜੇ ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਮੇਜ਼ਰਮੈਂਟ ਸੈਂਡ ਕਰਕੇ ਸਾਨੂੰ WhatsApp ਤੇ, ਤਾਂ ਸਾਡੇ ਕੋਲ ਸਟਿਚ ਕਰਵਾ ਸਕਦੇ ਹੋ, ਤੇ ਜੇ ਤੁਸੀਂ ਆਪ ਸਟਿਚ ਕਰਨਾ ਚਾਹੁੰਦੇ ਹੋ ਤਾਂ ਆਪ ਕਰ ਸਕਦੇ ਹੋ। ਕਈ ਭੈਣਾਂ ਸਟਿਚਿੰਗ ਪੁੱਛਦੀਆਂ ਸੀਗੀਆਂ ਵੀ ਤੁਹਾਡੀ ਸਟਿਚਿੰਗ ਕਿੰਨੀ ਕਿੰਨੀ ਸਟਿਚਿੰਗ ਲੈਂਦੇ ਹੋ ਤੁਸੀਂ? ਆਪਣੀ ਸਟਿਚਿੰਗ ਜੀ ਸੂਟ ਦੇ ਹਿਸਾਬ ਨਾਲ ਹੁੰਦੀ ਹੈ। ਜੇ ਤੁਸੀਂ ਸਿੰਪਲ ਸੂਟ ਬਣਵਾਓਗੇ, ਉਹਦੀ ਸਟਿਚਿੰਗ ਆਪਣੇ ਦੋ ਸੌ ਤੋਂ ਸਟਾਰਟ ਹੋ ਜਾਂਦੀ ਹੈ, ਦੋ ਸੌ ਤੋਂ ਸਟਾਰਟ ਹੋ ਜਾਂਦੀ ਹੈ ਆਪਣੀ ਸਟਿਚਿੰਗ। ਜੇ ਤੁਸੀਂ ਉਸ ਤੋਂ ਬਾਅਦ ਅੱਗੇ ਮਤਲਬ ਜੇ ਪਲਾਜੋ ਬਣਾਉਣਾ ਜਾਂ ਲਾਈਨਿੰਗ ਵਾਲਾ ਸੂਟ ਬਣਾਉਣਾ ਜਾਂ ਕੋਈ ਮਤਲਬ ਹੋਰ ਕਿਸੇ ਤਰ੍ਹਾਂ ਦੀ ਡਰੈਸ ਬਣਾਉਣੀ ਹੈ, ਉਸ ਹਿਸਾਬ ਨਾਲ ਸਟਿਚਿੰਗ ਚਲੀ ਜਾਂਦੀ ਹੈ। ਤੇ ਦੋ ਸੌ ਤੋਂ ਆਪਣੀ ਸਿੰਪਲ ਸੂਟ ਦਾ ਦੋ ਸੌ ਰੁਪਏ ਲੈਂਦੇ ਆ। ਹਾਂਜੀ, ਅੱਗੇ ਆਪਣਾ ਅਗਲਾ ਸੂਟ ਦਿਖਾਉਣੇ ਤੁਹਾਨੂੰ। ਸੂਟ ਆਪਣੇ ਅਗਲੇ ਦੇਖੋ, ਇਟਾਲੀਅਨ ਵੂਲ ਦਾ ਫੈਬਰਿਕ ਹੈ ਇਹ। ਦੇਖੋ, ਇਹ ਕਲਰ ਨਾ ਥੋੜਾ ਜਿਹਾ ਡਾਰਕ ਆ ਰਿਹਾ ਵੀਡੀਓ 'ਚ, ਇਹ ਥੋੜਾ ਜਿਹਾ ਲਾਈਟ ਸ਼ੇਡ ਹੈ। ਦੇਖੋ, ਅੰਡਰਈ ਸ਼ੇਡ ਹੈ ਇਹ ਵਾਲਾ, ਅੰਡਰਈ ਕਲਰ ਹੈ ਆਹ ਵਾਲਾ। ਇਹ ਵਾਲਾ ਹੈਗਾ ਪਿੰਕ ਕਲਰ ਤੇ ਇਹ ਵਾਲਾ ਹੈਗਾ ਪੀਚ ਕਲਰ। ਆਪਣੇ ਕੋਲ ਤਿੰਨ ਕਲਰ ਹੈ ਇਹਦੇ ਵਿੱਚ। ਇਟਾਲੀਅਨ ਵੂਲ ਫੈਬਰਿਕ ਹੈ ਇਹ, ਬਹੁਤ ਵਧੀਆ ਇੱਕ ਫੈਬਰਿਕ ਹੈ। ਨਾ ਇਹ ਤਾਂ ਬੁਰਾ ਆਵੇ, ਨਾ ਸਿੱਜੇ, ਨਾ ਖਰਾਬ ਹੋਵੇ ਜੀ। ਬਹੁਤ ਵਧੀਆ ਕੱਪੜਾ, ਪੂਰਾ ਸੌਫਟ ਆ, ਮਲਾਈ ਵਰਗਾ ਕੱਪੜਾ ਗਾ। ਪਾਇਆ ਵੀ ਤੁਹਾਨੂੰ ਪਤਾ ਨਹੀਂ ਲੱਗਣਾ, ਇੰਨਾ ਕੰਫਰਟੇਬਲ ਫੀਲ ਹੋਊਗਾ ਤੁਹਾਨੂੰ। ਹਾਂਜੀ, ਇਹ ਆਪਣੇ ਕੋਲ ਤਿੰਨ ਸੂਟ ਹੈ ਜੀ। ਇਹਦਾ ਰੇਟ ਸੀਗਾ ਹਜ਼ਾਰ ਰੁਪਏ, ਅੱਜ ਇਹਦਾ ਰੇਟ ਹੈਗਾ ਤੁਹਾਨੂੰ ਸੱਤ ਸੌ ਪੰਜਾਹ ਰੁਪਏ, ਸ਼ਿਪਿੰਗ ਅਲੱਗ ਤੋਂ ਹੋਵੇਗੀ। ਸੱਤ ਸੌ ਪੰਜਾਹ ਰੁਪਏ ਰੇਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਲੈ ਸਕਦੇ ਹੋ। ਇੱਕ ਲਓ, ਦੋ ਲਓ, ਤਿੰਨ ਲਓ, ਜਿੰਨੇ ਮਰਜ਼ੀ ਲਓ ਜੀ। ਇਹ ਵਾਲੇ ਸੂਟ ਬਹੁਤ ਸੋਹਣਾ ਕੱਪੜਾ ਜੀ, ਤੁਸੀਂ ਬੇਚਿੰਤ ਹੋ ਕੇ ਲੈ ਸਕਦੇ ਹੋ। ਤੁਹਾਨੂੰ ਪਤਾ ਹੀ ਹੈ, ਇਟਾਲੀਅਨ ਵੂਲ ਤਾਂ ਬਹੁਤ ਵਧੀਆ ਕੱਪੜਾ ਹੁੰਦਾ ਜੀ, ਸੌਫਟ ਹੁੰਦਾ ਪੂਰਾ, ਪਾਏ ਦਾ ਵੀ ਨਹੀਂ ਪਤਾ ਲੱਗਦਾ ਇਹਦਾ। ਹਾਂਜੀ, ਆਪਣੇ ਅਗਲੇ ਸੂਟ ਦਿਖਾਉਣੇ ਤੁਹਾਨੂੰ। ਹਾਂਜੀ, ਦੇਖੋ, ਇੱਕ ਇਹ ਵਾਲਾ ਸੂਟ ਆਪਣਾ ਅਲਪਾਈਨ ਫੈਬਰਿਕ ਹੈ ਜੀ ਇਹਦਾ। ਇਹ ਮਾਤਾ ਮਤਲਬ ਬੇਬਿਆਂ ਵਾਲਾ ਸੂਟ ਆ ਗਿਆ। ਦੇਖੋ, ਬਿਲਕੁਲ ਲਾਈਟ ਕਲਰ ਹੈ, ਸਕਿਨ ਕਲਰ ਵਿੱਚ ਵਿੱਚ ਇਹਦੇ ਹੈਗੇ ਆ ਬਰਾਊਨ ਜਿਹੇ ਕਲਰ ਦੀ ਬੂਟੀ ਹੈਗੀ ਹੈ। ਹਾਂਜੀ, ਕਲਰ ਬਿਲਕੁਲ ਸੇਮ ਆ ਰਿਹਾ ਕੈਮਰੇ 'ਚ, ਦੇਖੋ ਕਲਰ ਬਿਲਕੁਲ ਸੇਮ ਆ ਰਿਹਾ ਹੈਗਾ। ਅਲਪਾਈਨ ਫੈਬਰਿਕ ਹੈ ਇਹਦਾ। ਬੁਰ ਤੁਹਾਨੂੰ ਪਤਾ ਹੀ ਹੈ ਜੀ, ਮੈਨੂੰ ਵਾਰੀ-ਵਾਰੀ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ ਨਾ ਅਲਪਾਈਨ ਦੀ। ਤੁਹਾਨੂੰ ਪਤਾ ਹੀ ਹੈ ਸਾਰੀਆਂ ਭੈਣਾਂ ਨੂੰ ਕਿ ਅਲਪਾਈਨ ਕੱਪੜਾ ਤਾਂ ਬਹੁਤ ਵਧੀਆ ਹੁੰਦਾ ਗਾ। ਅਲਪਾਈਨ ਦੇ ਸੂਟ ਤਾਂ ਤੁਸੀਂ ਬਹੁਤ ਪਾਉਣੇ, ਹਰ ਇੱਕ ਭੈਣ ਕੋਲੇ ਇੱਕ ਇੱਕ, ਦੋ ਦੋ, ਤਿੰਨ ਤਿੰਨ, ਹਰ ਇੱਕ ਭੈਣ ਕੋਲੇ ਅਲਪਾਈਨ ਦੇ ਸੂਟ ਹੋਣਗੇ। ਹਾਂਜੀ, ਇਹਦੀ ਫੁੱਲ ਗਾਰੰਟੀ ਹੈ ਬੁਰ ਦੀ, ਤੇ ਕੋਈ ਸਿੱਜਦਾ ਨਹੀਂ, ਕੋਈ ਕੁਛ ਨਹੀਂ ਹੁੰਦਾ ਇਸ ਕੱਪੜੇ ਨੂੰ। ਤੇ ਤੁਸੀਂ ਆਪਦੀ ਮਾਤਾ ਵਾਸਤੇ ਜਾਂ ਆਪਦੀ ਮੰਮੀ ਵਾਸਤੇ ਜਾਂ ਕਿਸੇ ਵੀ ਰਿਸ਼ਤੇਦਾਰ ਜਿੱਧਰ ਮਤਲਬ ਬੁੱਢੀਆਂ ਵਾਸਤੇ ਲੈ ਸਕਦੇ ਹੋ ਤੁਸੀਂ। ਇਹ ਬੁੱਢੀ ਪ੍ਰਿੰਟ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ।
ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਲੈ ਸਕਦੇ ਹੋ ਜੀ। ਇਹਦਾ ਰੇਟ ਸੀਗਾ ਪੰਜ ਸੌ ਪੰਜਾਹ ਰੁਪਏ ਪਹਿਲਾਂ, ਅੱਜ ਇਹਦਾ ਰੇਟ ਹੈਗਾ ਜੀ ਤਿੰਨ ਸੌ ਨੱਬੇ ਰੁਪਏ। ਤਿੰਨ ਸੌ ਨੱਬੇ ਰੁਪਏ ਦਾ ਰੇਟ ਹੈ। ਬਹੁਤ ਸੋਹਣਾ ਸੂਟ ਹੈ, ਦੇਖੋ, ਫੁੱਲ ਗਾਰੰਟੀ ਹੈ ਕੱਪੜੇ ਦੀ, ਤੁਸੀਂ ਬੇਚਿੰਤ ਹੋ ਕੇ ਸੂਟ ਲੈ ਸਕਦੇ ਹੋ। ਸ਼ਿਪਿੰਗ ਅਲੱਗ ਤੋਂ ਹੋਵੇਗੀ। ਤਿੰਨ ਸੌ ਨੱਬੇ ਰੁਪਏ ਦਾ ਰੇਟ ਹੈ। ਬਹੁਤ ਸੋਹਣਾ ਸੂਟ ਹੈ ਜੀ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਇੱਕ ਇਹ ਵਾਲਾ ਸੂਟ ਹੈ, ਦੇਖੋ। ਹਾਂਜੀ, ਇਹਦੀ ਗ੍ਰੇ ਕਲਰ ਦੀ ਭੋਏ ਹੈ, ਇਹ ਮਸਟਰਡ ਤੇ ਥੋੜੀ ਲਾਈਟ ਯੈਲੋ ਕਲਰ ਦੀ ਬੂਟੀ ਹੈ ਵਿੱਚ ਇਹਦੇ। ਹਾਂਜੀ, ਇਹ ਲਾਈਟ ਗ੍ਰੇ ਕਲਰ ਦਾ ਭੋਏ ਹੈ ਇਹਦੀ, ਲਾਈਟ ਗ੍ਰੇ ਕਲਰ ਦੀ। ਅਲਪਾਈਨ ਫੈਬਰਿਕ ਹੈ ਜੀ ਇਹਦਾ। ਬਹੁਤ ਵਧੀਆ ਸੂਟ ਹੈ, ਹਨਾ, ਤੇ ਤੁਸੀਂ ਜਿਵੇਂ ਮਰਜ਼ੀ ਹੰਡਾਓ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਤਿੰਨ ਸੌ ਨੱਬੇ ਰੁਪਏ ਇਹਦਾ ਰੇਟ ਹੈ ਜੀ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਤੁਸੀਂ ਲੈ ਸਕਦੇ ਹੋ ਜੀ। ਅਲਪਾਈਨ ਪੰਜ ਸੌ, ਪੰਜ ਸੌ, ਪੰਜ ਸੌ ਪੰਜਾਹ ਦੀ ਰੇਂਜ 'ਚ ਆਉਂਦਾ ਜੀ ਸਰਦੀ 'ਚ। ਅੱਜ ਇਹਦਾ ਰੇਟ ਹੈਗਾ ਜੀ ਤਿੰਨ ਸੌ ਨੱਬੇ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਲੈ ਸਕਦੇ ਹੋ। ਹਾਂਜੀ, ਜੇ ਬੜੀਆਂ ਭੈਣਾਂ ਇੱਕ ਸੂਟ ਕਰ ਦਿੰਦੀਆਂ ਨਾ ਆਰਡਰ, ਉਹ ਸੱਠ ਰੁਪਏ ਸ਼ਿਪਿੰਗ ਪੈਂਦੀ ਹੈ ਉਹਨਾਂ ਨੂੰ। ਜੇ ਤੁਸੀਂ ਦੋ ਜਾਂ ਤਿੰਨ ਸੂਟ ਲਓਗੇ ਨਾ, ਜੇ ਤੁਸੀਂ ਦੋ ਸੂਟ ਲਓਗੇ ਇੱਕ ਸੌ ਵੀਹ ਰੁਪਏ ਪੈਂਦੇ ਆ। ਜੇ ਤੁਸੀਂ ਤਿੰਨ ਸੂਟ ਲਓਗੇ ਤਾਂ ਵੀ ਉਹ ਇੱਕ ਸੌ ਵੀਹ ਰੁਪਏ 'ਚ ਹੀ ਚਲੇ ਜਾਂਦੇ ਆ, ਕਿਉਂਕਿ ਦੋ ਕਿਲੋ weight 'ਚ ਇੱਕ ਸੌ ਵੀਹ ਤਿੰਨ ਸੂਟ ਪੈ ਜਾਂਦੇ ਆ ਜੀ ਦੋ ਕਿਲੋ weight 'ਚ, ਤਾਂ ਇੱਕ ਸੌ ਵੀਹ ਰੁਪਏ 'ਚ ਹੀ ਚੱਲ ਜਾਂਦਾ। ਇਸ ਕਰਕੇ ਤੁਹਾਨੂੰ ਫਾਇਦਾ ਹੈ ਕਿ ਜੇ ਤੁਸੀਂ ਦੋ ਦੋ ਤਿੰਨ ਤਿੰਨ ਸੂਟ ਆਰਡਰ ਕਰੋਗੇ ਨਾ। ਬਾਕੀ ਆਪਾਂ ਨੂੰ ਤਾਂ ਸਾਨੂੰ ਕੋਈ ਨਹੀਂ ਜੀ, ਸਾਡੇ ਵੱਲੋਂ ਤਾਂ ਭਲਾਂ ਦੀ ਇੱਕ ਲਓ, ਭਲਾ ਇਕੱਲਾ ਦੁਪੱਟਾ ਮੰਗਾਓ, ਭਲਾ ਦੋ ਲਓ, ਭਲਾ ਚਾਰ ਲਓ, ਆਪਦੇ ਨਾ ਆਪਦੇ ਹਿਸਾਬ ਨਾਲ ਲੈਣਾ ਹੁੰਦਾ ਭੈਣਾਂ ਨੇ। ਜਿੰਨੇ ਕੁ ਆਪਾਂ ਨੂੰ ਸੂਟਾਂ ਦੀ ਲੋੜ ਹੁੰਦੀ, ਆਪਾਂ ਉਨੇ ਕੁ ਹੀ ਲੈਂਦੇ ਹਾਂ। ਹਾਂਜੀ, ਇਹ ਵਾਲਾ ਸੂਟ ਆ ਦੇਖੋ ਅਗਲਾ। ਹਾਂਜੀ, ਇਹ ਵੀ ਬੁੱਢੀ ਪ੍ਰਿੰਟ ਹੀ ਹੈ ਜੀ, ਮਾਤਾ ਵਾਸਤੇ ਆ ਗਏ ਸੂਟ, ਆਪਣੀਆਂ ਮਾਤਾਵਾਂ ਵਾਸਤੇ। ਬਿਲਕੁਲ ਲਾਈਟ ਕਲਰ ਹੈ। ਦੇਖੋ, ਇਹ ਵਾਲਾ ਬਿਲਕੁਲ ਲਾਈਟ ਗਾਜਰੀ ਜਿਹਾ ਸ਼ੇਡ ਹੈ ਜੀ ਇਹ ਵਾਲਾ। ਇਹ ਵਾਲਾ ਨਾ ਜਿਹੜੀ ਇਹਦੀ ਭੋਏ ਹੈਗੀ ਜੀ, ਇਹ ਲਾਈਟ ਗਾਜਰੀ ਜਿਹਾ ਸ਼ੇਡ ਹੈ ਤੇ ਕੈਮਰੇ 'ਚ ਨਾ ਥੋੜੀ ਵਾਈਟਨੈਸ ਜਿਹੀ 'ਚ ਆ ਰਿਹਾ ਸੂਟ। ਇਹ ਵਾਲਾ ਵਾਈਟ ਵਾਈਟ ਜਿਹਾ ਦਿਖਦਾ ਪਿਆ। ਇਹ ਲਾਈਟ ਗਾਜਰੀ ਕਲਰ, ਜਿਵੇਂ ਬੁੱਢੀਆਂ ਵਾਲੇ ਸੂਟ ਨਹੀਂ ਆਉਂਦੇ ਹੁੰਦੇ ਫਿੱਕੇ ਗਾਜਰੀ ਜਿਹੇ ਰੰਗ, ਉਸ ਤਰ੍ਹਾਂ ਦਾ ਜੀ, ਜਿਹੜਾ ਪਿੰਕ 'ਚ ਵੀ ਨਹੀਂ ਆ, ਲਾਈਟ ਪਿੰਕ 'ਚ ਵੀ ਨਹੀਂ ਆਉਂਦਾ ਤੇ ਲਾਈਟ ਗਾਜਰੀ 'ਚ ਵੀ ਨਹੀਂ ਆਉਂਦਾ, ਮਿਕਸ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਇਹ। ਇਹ ਕੈਮਰੇ 'ਚ ਨਾ ਥੋੜਾ ਵਾਈਟ ਵਾਈਟ ਜਿਹਾ ਆਈ ਜਾਂਦਾ। ਬਹੁਤ ਸੋਹਣਾ ਸੂਟ ਹੈ ਜੀ। ਇਹਦਾ ਰੇਟ ਹੈਗਾ ਜੀ ਤਿੰਨ ਸੌ ਪੰਜਾਹ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਤਿੰਨ ਸੌ ਪੰਜਾਹ ਰੁਪਏ ਦਾ ਰੇਟ ਹੈ ਜੀ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ। ਇਹ ਵਾਲਾ ਵੀ ਅਲਪਾਈਨ ਤੇ ਹੈ, ਦੇਖੋ, ਅਲਪਾਈਨ ਫੈਬਰਿਕ ਰਹਿਣ ਵਾਲਾ ਹੈ ਇਹ ਵਾਲਾ। ਬਹੁਤ ਵਧੀਆ ਸੂਟ ਨੇ ਜੀ ਅੱਜ ਦੇ, ਭੈਣਾਂ ਸਾਰੀਆਂ ਭੈਣਾਂ ਲਈ ਮੌਕਾ ਹੈ। ਇਹ ਵਾਲੇ ਸੂਟ ਹੁਣ ਤੁਸੀਂ ਇੱਕ ਇੱਕ, ਦੋ ਦੋ, ਤਿੰਨ ਤਿੰਨ ਲੈ ਕੇ ਰੱਖ ਲਓ, ਅਗਲੀ ਚੜ੍ਹਦੀ ਸਰਦੀ ਵੇਲੇ ਸੂਟ ਬਣਾ ਲਿਓ, ਹਨਾ। ਬਹੁਤ ਵਧੀਆ ਜੀ, ਕੱਪੜਾ ਵੀ ਪੂਰੀ ਗਰੰਟੀ ਵਾਲਾ ਹੈਗਾ, ਕੋਈ ਐ ਨਹੀਂ ਹੈਗਾ ਵੀ ਆਪਾਂ ਗਲਤ ਕੱਪੜਾ ਦੇਈ ਜਾਂਦੇ ਜੇ ਕਿਵੇਂ, ਹਨਾ। ਫੁੱਲ ਗਰੰਟੀ ਹੈ ਕੱਪੜੇ ਦੀ। ਤੇ ਸਾਡੇ ਕੋਲ ਹੁਣ ਸਾਨੂੰ ਤਾਂ ਪਤਾ ਨਹੀਂ ਹੁੰਦਾ ਜੀ ਕਿ ਕੁਦਰਤ ਦਾ ਕੀ ਪਤਾ ਹੁੰਦਾ, ਹਨਾ, ਕਿੰਨੀ ਸਰਦੀ ਪੈਣੀ ਹੈ, ਕਿੰਨੀ ਨਹੀਂ ਪੈਣੀ। ਸਾਨੂੰ ਤਾਂ ਐਸੀ ਵੀ ਸਰਦੀ ਪਊਗੀ, ਪਰ ਇਸ ਵਾਰ ਸਰਦੀ ਬਿਲਕੁਲ ਵੀ ਨਹੀਂ ਪਈ ਤੇ ਅਸੀਂ ਸਟਾਕ ਜ਼ਿਆਦਾ ਇਕੱਠਾ ਕਰਕੇ ਰੱਖ ਲਿਆ ਉਦੋਂ, ਹਨਾ। ਤੇ ਇਸ ਕਰਕੇ ਸਾਨੂੰ ਹੁਣ ਅਸੀਂ ਤਾਂ ਜੀ ਚੁਕਾਉਣਾ ਹੀ ਹੁੰਦਾ, ਸਾਨੂੰ ਤਾਂ ਕੱਢਣਾ ਹੀ ਪੈਂਦਾ ਗਾ, ਕਿਉਂਕਿ ਅਸੀਂ ਹੁਣ ਇਹ ਚੱਕਾਂਗੇ ਤਾਂ ਫੇਰ ਹੀ ਅਸੀਂ ਗਰਮੀ ਵਾਲਾ ਮਾਲ ਸਟਾਵਾਂਗੇ ਹੋਰ।
ਦੇਖੋ, ਬਹੁਤ ਸੋਹਣਾ ਸੂਟ ਹੈ ਜੀ, ਅਲਪਾਈਨ ਦਾ ਸੂਟ ਹੈ ਇਹ। ਮਹਿਰੂਨ ਕਲਰ, ਰੈੱਡ ਵੀ ਨਹੀਂ ਹੈਗਾ ਤੇ ਡਾਰਕ ਮਹਿਰੂਨ ਜਿਹਾ ਵੀ ਨਹੀਂ ਹੈਗਾ, ਮਿਕਸ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈਗਾ। ਇਹਦੇ ਵਿੱਚ ਅੰਡਰਈ ਜੀ ਬੂਟੀ ਆ ਵਾਲੀ ਬੂਟੀ ਹੈ ਨਾ ਜਿਹੜੀ ਅੰਡਰਈ ਕਲਰ ਦੀ ਹੈ ਵਾਲੀ। ਹਾਂਜੀ, ਤਿੰਨ ਸੌ ਪੰਜਾਹ ਰੁਪਏ ਦਾ ਰੇਟ ਹੈ, ਅਲਪਾਈਨ ਫੈਬਰਿਕ ਹੈ ਇਹ। ਜੇ ਤੁਸੀਂ ਲੈਣਾ ਕਿਸੇ ਵੀ ਭੈਣ ਨੇ ਤਾਂ ਲੈ ਸਕਦੇ ਹੋ। ਪੰਜ ਸੌ ਵਾਲਾ ਸੂਟ, ਸਾਢੇ ਪੰਜ ਸੌ ਵਾਲਾ ਸੂਟ ਜੀ ਤਿੰਨ ਸੌ ਪੰਜਾਹ ਰੁਪਏ 'ਚ। ਕੱਪੜੇ ਦੀ ਫੁੱਲ ਗਾਰੰਟੀ ਹੈ। ਸਕਰੀਨਸ਼ਾਟ ਲਓ ਤੇ ਜਲਦੀ ਜਲਦੀ ਆਰਡਰ ਕਰੋ। ਹਾਂਜੀ, ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਇੱਕ ਇੱਕ ਇਹ ਵਾਲਾ ਕਲਰ ਹੈ ਇਹਦੇ 'ਚ ਹੀ। ਹਾਂਜੀ, ਇਹਦੇ ਵਿੱਚ ਤਾਂ ਜਿਵੇਂ ਅੰਡਰਈ ਬੂਟੀ ਸੀ, ਇਹਦੇ ਵਿੱਚ ਮਹਿਰੂਨ ਬੂਟੀ ਆ ਗਈ, ਮਹਿਰੂਨ ਤੇ ਅੰਡਰਈ ਕਲਰ ਦੀ ਆ ਗਈ। ਮਸਟਰਡ ਕਲਰ ਹੈ ਇਹ ਵਾਲੇ ਸੂਟ ਦਾ, ਮਸਟਰਡ ਕਲਰ ਹੈ ਜੀ ਇਹ ਵਾਲੇ ਸੂਟ ਦਾ। ਦੇਖੋ, ਬਹੁਤ ਸੋਹਣਾ ਸੂਟ ਹੈ। ਦੇਖੋ, ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਆਰਡਰ ਕਰ ਸਕਦੇ ਹੋ। ਤਿੰਨ ਸੌ ਪੰਜਾਹ ਰੁਪਏ ਰੇਟ ਹੈ ਜੀ ਇਹਦਾ। ਇਹ ਸਾਰੀਆਂ ਭੈਣਾਂ ਨੂੰ ਪਤਾ ਹੀ ਹੈ ਵੀ ਇਹ ਪੰਜ ਸੌ ਤੋਂ ਘੱਟ ਸੂਟ ਆਉਂਦਾ ਹੀ ਨਹੀਂ ਹੁੰਦਾ ਜੀ। ਹਾਂਜੀ, ਇਹ ਕੈਮਰੇ 'ਚ ਨਾ ਥੋੜਾ ਜਿਹਾ ਕਲਰ ਲਾਈਟ ਆ ਰਿਹਾ, ਮਸਟਰਡ ਕਲਰ ਹੈ ਜੀ। ਇਹ ਕੈਮਰੇ 'ਚ ਨਾ ਯੈਲੋ ਕਲਰ ਦਿਖਾ ਰਿਹਾ ਹੈ, ਕੈਮਰੇ 'ਚ ਯੈਲੋ ਕਲਰ ਦਿਖਾ ਰਿਹਾ, ਮਸਟਰਡ ਕਲਰ ਹੈ ਜੀ ਇਹ ਵਾਲੇ ਸੂਟ ਦਾ। ਹਾਂਜੀ ਹਾਂਜੀ, ਮਸਟਰਡ ਕਲਰ ਹੈਗਾ, ਇਹ ਗ੍ਰੀਨ ਮਸਟਰਡ ਜਿਹਾ ਕਲਰ ਨਹੀਂ ਹੈਗਾ ਜਿਹੜਾ ਕੈਮਰੇ 'ਚ ਆਈ ਜਾਂਦਾ। ਬਹੁਤ ਸੋਹਣਾ ਸੂਟ ਹੈ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਨਾ ਆਪਣੇ ਲਈ ਸੂਟ ਰਖਵਾ ਸਕਦੇ ਹੋ। ਹਾਂਜੀ, ਇਹ ਵਾਲਾ ਜਾਰਜੱਟ ਫੈਬਰਿਕ ਹੈ, ਦੇਖੋ। ਹਾਂਜੀ, ਲਾਈਨਿੰਗ ਜਾਰਜੱਟ ਹੈ ਇਹ ਵਾਲੀ। ਇਸ ਤਰ੍ਹਾਂ ਦੇਖੋ, ਇਹਦੀ ਆ ਗਿਆ ਲੈਮਨ ਕਲਰ ਆ ਗਿਆ ਇਹਦੇ ਵਿੱਚ ਜ਼ਿਆਦੇ। ਹਾਂਜੀ, ਬਲੈਕ ਕਲਰ ਦੀ ਭੋਏ ਹੈ ਇਹਦੀ। ਇਸ ਤਰ੍ਹਾਂ ਦੇ ਪਿੰਕ ਤੇ ਲੈਮਨ ਫਲਾਵਰ ਆ ਗਏ, ਫਰੋਜੀ ਪਿੰਕ ਲੈਮਨ। ਦੇਖੋ, ਜੇ ਤੁਸੀਂ ਆਲ ਓਵਰ ਲੈਣਾ ਹੈ ਕਿਸੇ ਭੈਣ ਨੇ ਤਾਂ ਆਲ ਓਵਰ ਵੀ ਲੈ ਸਕਦੇ ਆ। ਜੇ ਤੁਸੀਂ ਮੈਚਿੰਗ ਲੈਣਾ ਜੀ, ਇਹ ਵਾਲੀ ਬਾਟਮ ਹੈ ਇਹਦੇ ਨਾਲ ਜਾਰਜੱਟ ਦੀ। ਜੇ ਕਿਸੇ ਭੈਣ ਨੇ ਮੈਚਿੰਗ ਲੈਣਾ ਤਾਂ ਮੈਚਿੰਗ ਲੈ ਸਕਦੇ ਆ। ਇਸ ਤਰ੍ਹਾਂ ਲੈਣ ਵਾਲੀ ਬਾਟਮ ਆ ਜਾਊਗੀ ਇਹਦੇ ਨਾਲ। ਜੇ ਤੁਸੀਂ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋ। ਪੰਜ ਸੌ ਦਾ ਸੂਟ ਹੈ ਜੀ, ਇਹਦਾ ਰੇਟ ਹੈਗਾ ਪੰਜ ਸੌ ਰੁਪਏ। ਜਾਰਜੱਟ ਦੇਖੋ, ਲਾਈਨਿੰਗ ਜਾਰਜੱਟ ਹੈ, ਵਧੀਆ ਵਾਲੀ ਜਾਰਜੱਟ ਹੈ ਵਾਲੀ। ਜੇ ਤੁਸੀਂ ਮੈਚਿੰਗ ਲੈਣਾ, ਮੈਚਿੰਗ ਕਰ ਸਕਦੇ ਹੋ। ਜੇ ਤੁਸੀਂ ਆਲ ਓਵਰ ਲੈਣਾ ਤਾਂ ਆਲ ਓਵਰ ਲੈ ਸਕਦੇ ਹੋ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਲਓ ਤੇ ਆਰਡਰ ਕਰ ਦਿਓ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ। ਦੇਖੋ, ਇਹ ਵੀ ਬੁੱਢੀ ਪ੍ਰਿੰਟ ਹੀ ਆ ਗਿਆ ਜੀ, ਅਸਮਾਨੀ ਜਿਹਾ ਕਲਰ ਆ ਗਿਆ। ਦੇਖੋ, ਅਸਮਾਨੀ ਜਿਹਾ ਕਲਰ ਆ ਗਿਆ ਇਹ ਵਾਲਾ ਤੇ ਵਿੱਚ ਗ੍ਰੇ ਕਲਰ ਦੀ ਥੋੜਾ ਡਾਰਕ ਗ੍ਰੇ ਜਿਹੀ ਦੀ ਬੂਟੀ ਆ ਗਈ ਵਿੱਚ। ਹਾਂਜੀ, ਇਹ ਸਟਾਲ, ਇਹਦੇ ਨਾਲ ਸ਼ਾਲ ਹੈਗਾ, ਵਧੀਆ ਵਾਲਾ ਸ਼ਾਲ ਹੈ ਇਹਦੇ ਨਾਲ। ਦੇਖੋ, ਇਸ ਤਰ੍ਹਾਂ ਦਾ ਪੂਰਾ ਵੱਡਾ ਸ਼ਾਲ ਹੈ। ਕਿਸੇ ਮਾਤਾ, ਕਈ ਮਾਤਾ ਵੀ ਨਾਲ ਦੇ ਸ਼ਾਲ ਲੈਣਾ ਪਸੰਦ ਕਰਦੀਆਂ, ਕਈ ਚੁੰਨੀ ਲੈਣਾ ਪਸੰਦ ਕਰਦੀਆਂ, ਕਈ ਅੱਜ ਕੱਲ੍ਹ ਅਗਲਾ ਕਹਿੰਦਾ ਚੱਲ ਮਾਤਾ ਕੋਟੀ ਪਾ ਕੇ ਉੱਤੋਂ ਦੀ ਸ਼ਾਲ ਲੈ ਲੂਗੀ ਇਹ ਵਾਲਾ। ਦੇਖੋ, ਬਹੁਤ ਵਧੀਆ ਸ਼ਾਲ ਹੈ ਇਹਦੇ ਨਾਲ, ਪੂਰਾ ਵੱਡਾ ਐ ਨਹੀਂਗਾ ਵੀ ਮਜ਼ਾਕ ਜਿਹਾ ਨਹੀਂਗਾ ਵੀ ਮਾਤਾ ਦਾ ਮਜ਼ਾਕ ਜਿਹਾ ਬਣ ਜਾਂਦਾ। ਕਈ ਵਾਰੀ ਛੋਟੇ ਜਿਹੇ ਸਟਾਲ ਆਉਂਦੇ ਸੂਟਾਂ ਨਾਲ, ਉਹ ਚੀਜ਼ ਨਹੀਂ ਜੀ, ਵਧੀਆ ਵੱਡਾ ਸ਼ਾਲ ਹੈਗਾ ਇਹਦੇ ਨਾਲ। ਜਿਵੇਂ ਆਮ ਆਪਣੇ ਸ਼ਾਲ ਆਉਂਦੇ ਸਵਾ ਦੋ ਮੀਟਰ ਦੇ, ਉਸ ਤਰ੍ਹਾਂ ਦਾ ਸ਼ਾਲ ਹੈ। ਹਾਂਜੀ, ਇਹਦਾ ਰੇਟ ਹੈਗਾ ਚਾਰ ਸੌ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਇਹ ਪੰਜ ਸਾਢੇ ਪੰਜ ਸੌ ਦਾ ਸੂਟ ਸੀਗਾ ਜੀ, ਸਾਢੇ ਪੰਜ ਪੰਜ ਸੌ ਦੇ ਸੇਲ ਕਰੇ ਸੀ ਅਸੀਂ। ਅੱਜ ਇਹਦਾ ਰੇਟ ਹੈਗਾ ਚਾਰ ਸੌ ਰੁਪਏ। ਨਾਲ ਸ਼ਾਲ ਆ, ਵਧੀਆ ਸੂਟ ਹੈ। ਕਿਸੇ ਭੈਣ ਨੇ ਆਪਣੀ ਮਾਤਾ ਵਾਸਤੇ ਜਾਂ ਆਪਣੇ ਕਿਸੇ ਰਿਸ਼ਤੇਦਾਰ ਵਾਸਤੇ ਲੈਣਾ ਤਾਂ ਕੋਈ ਵੀ ਭੈਣ ਰਖਵਾ ਸਕਦੀ ਹੈ ਸੂਟ ਇਹ ਵਾਲਾ। ਦੇਖੋ, ਬਹੁਤ ਵਧੀਆ ਸੂਟ ਹੈ ਜੀ, ਬਹੁਤ ਵਧੀਆ ਫੈਬਰਿਕ ਹੈ, ਗਰਮ ਫੈਬਰਿਕ ਹੈ, ਕੋਈ ਬੁਰ ਨਹੀਂ ਆਉਂਦਾ, ਕੋਈ ਸਿੱਜਦਾ ਨਹੀਂ, ਕੋਈ ਖਰਾਬ ਨਹੀਂ ਹੁੰਦਾ। ਬਹੁਤ ਵਧੀਆ ਕੱਪੜਾ ਹੈਗਾ ਇਹ ਵਾਲਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ, ਆਪਣਾ ਸਕਰੀਨਸ਼ਾਟ ਲੈ ਕੇ ਨਾ ਆਪਣੇ ਲਈ ਸੂਟ ਰਖਵਾ ਸਕਦੇ ਹੋ। ਹਾਂਜੀ, ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ।
ਹਾਂਜੀ, ਇੱਕ ਇਹ ਵਾਲਾ ਆ ਗਿਆ ਦੇਖੋ। ਹਾਂਜੀ, ਇਹ ਦੇਖੋ ਕੀ ਵਾਲਾ ਡਿਜ਼ਾਈਨ ਆ ਗਿਆ ਤੇ। ਹਾਂਜੀ, ਬਹੁਤ ਸੋਹਣਾ ਇਹ ਵੀ ਫੈਬਰਿਕ ਬਹੁਤ ਵਧੀਆ ਜੀ, ਕੋਈ ਲਾਂਭਾ ਨਹੀਂ, ਕੋਈ ਸਿੱਜਦਾ ਨਹੀਂ, ਕੋਈ ਖਰਾਬ ਨਹੀਂ, ਕੋਈ ਕੁਛ ਨਹੀਂ ਹੁੰਦਾ। ਹਾਂਜੀ, ਦੇਖੋ ਵੂਲਨ ਚ ਆ ਗਿਆ ਇਹ ਵਾਲਾ ਵੀ ਸੂਟ। ਹਾਂ, ਬਹੁਤ ਵਧੀਆ ਫੈਬਰਿਕ ਹੈ ਇਹ ਵਾਲਾ ਵੀ। ਇਹਦਾ ਵੀ ਰੇਟ ਰਹੂਗਾ ਜੀ ਤਿੰਨ ਸੌ ਪੰਜਾਹ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਹੈ ਤਾਂ ਆਪਣੇ ਲਈ ਸਰਦੀ ਵਾਸਤੇ ਸੂਟ ਰਖਵਾ ਸਕਦੇ ਹੋ। ਦੇਖੋ, ਇਹਦਾ ਬਲੈਕ ਕਲਰ ਹੈ, ਭੋਏ ਹੈ ਜੀ ਇਹ ਵਾਲੀ। ਇਹ ਵੀ ਸਿੰਗਲ ਸੂਟ ਹੀ ਰਹਿ ਗਿਆ ਸਾਡੇ ਕੋਲ, ਇਹ 'ਚ ਵੀ ਕਲਰ ਕਾਫੀ ਆਏ ਸੀ। ਬਲੈਕ ਕਲਰ ਦੀ ਭੋਏ ਹੈ, ਦੇਖੋ ਬਹੁਤ ਸੋਹਣਾ ਸੂਟ ਹੈ ਇਹ ਵਾਲਾ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ, ਤੁਸੀਂ ਆਪਣੇ ਲਈ ਸੂਟ ਰਖਵਾ ਸਕਦੇ ਹੋ ਜੀ ਇਹ ਵਾਲਾ ਵੀ। ਹਾਂਜੀ, ਇਹਨੂੰ ਜੇ ਤੁਸੀਂ ਮੈਚਿੰਗ ਕਰਕੇ ਬਣਾਉਣਾ, ਮੈਚਿੰਗ ਬਣਾ ਸਕਦੇ ਹੋ ਨਾ। ਜੇ ਆਲ ਓਵਰ ਬਣਾਉਣਾ, ਆਲ ਓਵਰ ਬਣਾ, ਫਰੋਕ ਬਣਾਉਣੀ ਹੈ ਕੋਈ, ਮਤਲਬ ਨਾਲ ਪਲਾਜੋ ਬਣਾ ਕੇ ਫਰੋਕ ਬਣਾਉਣੀ ਤਾਂ ਵੀ ਬਣ ਜੂ। ਬਹੁਤ ਸੋਹਣਾ ਡਿਜ਼ਾਈਨ ਬਣੂਗਾ ਜੀ ਇਹ ਵਾਲਾ ਸੂਟ ਦਾ। ਜੇ ਫਰੋਕ ਫਰੂਕ ਬਣਾਉਣੀ ਹੈ ਤਾਂ ਬਹੁਤ ਸੋਹਣੀ ਬਣੂਗੀ ਇਹਦੀ ਫਰੋਕ। ਹਾਂਜੀ, ਇਹਦਾ ਵੀ ਰੇਟ ਤਿੰਨ ਸੌ ਪੰਜਾਹ ਰੁਪਏ। ਜੇ ਕਿਸੇ ਭੈਣ ਨੂੰ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਲਈ ਸੂਟ ਰਖਵਾ ਸਕਦੇ ਹੋ। ਹਾਂਜੀ, ਕਮੈਂਟ ਕਰਕੇ ਕਿ ਦੱਸਿਓ ਸਾਨੂੰ ਜਰੂਰ ਕਿ ਤੁਹਾਨੂੰ ਅੱਜ ਦੇ ਸਾਡੇ ਦਿਖਾਏ ਹੋਏ ਸੂਟ, ਰੰਗ, ਡਿਜ਼ਾਈਨ ਕਿੱਦਾਂ ਦੇ ਲੱਗੇ। ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਜੋ ਵੀ ਅਸੀਂ ਤੁਹਾਨੂੰ ਸੂਟ ਦਿਖਾਉਣੇ ਤੁਹਾਨੂੰ ਜਰੂਰ ਪਸੰਦ ਆਉਂਦੇ ਹੋਣਗੇ। ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਹਾਂਜੀ, ਜੇ ਕਿਸੇ ਭੈਣ ਨੂੰ ਇਹਨਾਂ ਚੋਂ ਸੂਟ ਪਸੰਦ ਹੈ ਤਾਂ ਪਲੀਜ਼ ਉਹ ਆਪਣਾ ਆਰਡਰ ਨਾ ਜਲਦੀ ਕਰਿਆ ਕਰਨ। ਸੂਟ ਉਹਨਾਂ ਦੇ ਰੱਖੇ ਜਾਣਗੇ ਜਿਨ੍ਹਾਂ ਦੀ ਪੇਮੈਂਟ ਆ ਜਾਊਗੀ। ਕਈ ਭੈਣਾਂ ਕਹਿ ਦਿੰਦੀਆਂ ਵੀ ਸੂਟ ਰੱਖ ਦਿਓ, ਪੇਮੈਂਟ ਆਉਂਦੀ ਨਹੀਂ ਜੀ ਉਹਨਾਂ ਦੀ, ਫਿਰ ਸਾਨੂੰ ਵੀ, ਅਸੀਂ ਵੀ ਦੁਚਿੱਤੀ 'ਚ ਫਸੇ ਰਹਿੰਦੇ ਵੀ ਨਾ ਅਸੀਂ ਵਾਰੀ-ਵਾਰੀ ਕਹਿਣ ਜੋਗੇ ਹੁੰਦੇ ਵੀ ਪੇਮੈਂਟ ਕਰ ਦਿਓ ਤੁਸੀਂ ਪਹਿਲਾਂ। ਤੇ ਸੂਟ ਉਹਨਾਂ ਦੇ ਰੱਖੇ ਜਾਣਗੇ ਜਿਨ੍ਹਾਂ ਦੀ ਪੇਮੈਂਟ ਆਇਆ ਕਰੂਗੀ। ਤੇ ਸੂਟ ਆਪਣੇ ਕੋਲੇ ਹੋਰ ਵੀ ਬਹੁਤ ਸੀਗੇ ਜੀ, ਫਿਰ ਵੀਡੀਓ ਲੰਬੀ ਹੋਣ ਕਰਕੇ ਆਪਾਂ ਜੇ ਇੰਨੇ ਸੂਟਾਂ ਦੀ ਵੀਡੀਓ ਪਾ ਚੁੱਕੇ ਪਾ ਰਹੇ ਹਾਂ ਤੁਹਾਡੇ ਲਈ। ਜੀ, ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਕੱਲ੍ਹ ਨੂੰ ਫੇਰ ਮਿਲਦੇ ਹਾਂ ਕਿਸੇ ਨਵੇਂ ਰੰਗਾਂ ਨਾਲ, ਸੋਹਣੇ ਸੋਹਣੇ ਸੂਟਾਂ ਨਾਲ, ਸੋਹਣੇ ਸੋਹਣੇ ਡਿਜ਼ਾਈਨਾਂ ਨਾਲ। ਅੱਜ ਦੇ ਲਈ ਸਤਿ ਸ਼੍ਰੀ ਅਕਾਲ ਜੀ।